ਹੋ ਰਿਹਾ।
ਇਹ ਗੰਦ ਕੱਢ ਦੋ ਇਸ ਮਹੱਲੇ ਦੇ ਵਿੱਚੋਂ।
ਇਸ ਮਹੱਲੇ ਦੇ ਵਿੱਚੋਂ ਗੰਦ ਨਿਕਲ ਗਿਆ ਹੈਗਾ।
ਜਿਹੜਾ ਵਿਚਾਰਾ ਕਰ ਰਿਹਾ ਉਹ ਵੀ ਬਦਨਾਮ ਹੈ, ਜਿਹੜਾ ਨਹੀਂ ਕਰ ਰਿਹਾ ਉਹ ਵੀ ਬਦਨਾਮ ਹੈਗਾ।
ਜਿਹੜੇ ਗਰੀਬ
ਸਭ ਬਦਨਾਮ ਨੇ ਜੀ।
ਬਸ ਕਰ ਰਹੇ ਨੇ ਜਿਹੜੇ ਸਭ ਜਿਹੜੇ ਮਿਹਨਤ ਮਜ਼ਦੂਰੀ ਕਰ ਰਹੇਗੇ,
ਹਾਂ ਹਾਂਜੀ, ਸਾਨੂੰ ਜੀ ਬਸ ਆਣੇ ਜਾਣੇ ਤੇ ਪਰੇਸ਼ਾਨ ਹੈਗੀ।
ਸਾਨੂੰ ਬਹੁਤ ਬੁਰਾ ਲੱਗਦਾ ਹੈ।
ਆਂਦੇ ਜਾਂਦੇ ਨੇ ਨਾ ਬੱਚੇ ਸਾਡੇ, ਘੁੰਮਣੇ ਫਿਰਨੇ ਤੋਂ ਵੀ ਰਹਿ ਜਾਂਦੇ ਨੇ।
ਸਾਡੇ ਬੱਚੇ ਫਿਰਨੇ ਤੋਂ ਰਹਿ ਜਾਂਦੇ ਨੇ ਛੋਟੇ ਛੋਟੇ, ਸਾਡੇ ਨਿੱਕੇ ਨਿੱਕੇ ਬੱਚੇ ਮੋਟਰਸਾਈਕਲ ਵਾਲੇ ਫਿਰਦੇ ਗਏ ਲੈ ਕੇ।
ਸਾਰੇ ਇਹ ਗਲੀ ਬਲਾਕ ਹੋ ਜਾਂਦੀ ਹੈ।
ਬਸ ਸਾਡੀ ਇੰਨੀ ਕੁ ਰਿਕੁਐਸਟ ਕੀ।
ਬਸ ਇਹ ਦਿੱਕਤ ਹੈਗੀ।
ਮਤਲਬ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਹਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਲਾਂਚ ਕੀਤੀ ਗਈ ਹੈ, ਉਸ ਦੀ ਲੜੀ ਵਿੱਚ ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਸ਼ਹਿਰ ਵਿੱਚ ਵੀ ਚਲਾਇਆ ਜਾ ਰਿਹਾ ਤੇ ਪੂਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਜਾ ਰਿਹਾ। ਉਸ ਦੇ ਵਿੱਚ ਅਸੀਂ FIRs ਵੀ ਦਰਜ ਕੀਤੀਆਂ ਨੇ, ਬੰਦੇ ਵੀ ਅਰੈਸਟ ਕੀਤੇ ਆ, ਰਿਕਵਰੀਜ਼ ਵੀ ਹੋਈਆਂ ਨੇ। ਸੋ ਜਿਹੜੀ ਸਾਰੀਆਂ ਰਿਕਵਰੀਜ਼ ਟੋਟਲ ਮੈਂ ਸ਼ਾਮ ਨੂੰ ਇੱਕ ਵਾਰੀ ਤੁਹਾਨੂੰ ਦੇ ਦੂੰਗਾ ਕਿ ਕੀ ਕੁਝ ਰਿਕਵਰ ਹੋਇਆ। ਬਟ ਜਿਹੜਾ ਪਬਲਿਕ ਦਾ ਸਪੋਰਟ ਹੈ, ਉਹ ਅਨਪੈਰਲਲਡ ਹੈ। ਜਿਵੇਂ ਕਿ ਅਸੀਂ ਦੇਖਿਆ, ਹੁਣ ਆਉਂਦੇ ਹੋਏ ਵੀ ਇੱਕ ਬਜ਼ੁਰਗ ਮਾਤਾ ਜੀ ਮੈਨੂੰ ਮਿਲੇ ਸੀ, ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਿਵੇਂ ਇੱਥੇ ਕੌਣ-ਕੌਣ ਨਸ਼ਾ ਵੇਚਦਾ ਹੈ ਤੇ ਕਿਵੇਂ ਇੱਥੇ ਔਡ ਟਾਈਮਸ ਤੇ ਜੇ ਆਪਾਂ ਗਸ਼ਤ ਰੱਖੀਏ ਤੇ ਜੇ ਪੁਲਿਸ ਦੀ ਪ੍ਰੈਜ਼ੈਂਸ ਰੱਖੀਏ ਤੇ ਜਿਹੜਾ ਹੁਣ ਛੁਪ-ਛੁਪ ਕੇ ਨਸ਼ਾ ਵੇਚਦੇ ਨੇ ਲੋਕ, ਉਹ ਵੀ ਪੂਰਾ ਕੰਟਰੋਲ ਹੋ ਸਕਦਾ।